ਦੀਨਾਨਗਰ ਦਾ ਨਹੀਂ ਰਹਿਣਾ। ਮਤ ਸੋਚੋ ਕਿ ਦੀਨਾਨਗਰ ਦਾ ਰਹਿਣਾ ਮੈਂ। ਇਹ ਪੰਜਾਬ ਇੱਥੇ ਢੁਕਣਾ, ਕਿਸੇ ਅਫਸਰ ਨੇ ਜਵਾਬ ਨਹੀਂ ਦੇ ਸਕਣਾ। ਤੁਸੀਂ ਇੱਕ ਅੱਖ ਨਾਲ ਵੇਖੋ ਸਾਰਿਆਂ ਨੂੰ।
ਦੇਖੋ, ਪਰਸੋਂ ਸੱਦਿਆ ਤੁਹਾਨੂੰ ਉੱਥੇ 12 ਵਜੇ ਤੱਕ।
ਪਰਸੋਂ ਸੱਦਿਆ, ਤੁਸੀਂ ਕਿਉਂ ਵਿੱਚ ਦਖਲ ਦਿੰਦੇ ਹੋ? ਤੂੰ ਡਿਪਟੀ ਤੋਂ ਸੀਨੀਅਰ ਹੈ।
ਸੀਨੀਅਰ ਨਹੀਂ ਹੈਗੇ। ਚਲੋ, ਜੋ ਤੁਹਾਨੂੰ ਹੁਕਮ ਹੋਇਆ ਸਾਹਿਬ, ਇਹਨਾਂ ਦੀ ਫੋਨ ਤੇ ਗੱਲ ਕਰਾਈ ਜੀ।
ਆ ਤੁਰ ਕਰੋ, ਤੁਸੀਂ ਆਪਣਾ ਕੰਮ ਕਰੋ ਤੁਸੀਂ।
ਸਰਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ! ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਸਿੰਘ ਦਾ ਬੁੱਤ ਅੱਜ ਇੱਥੇ ਜਿਹੜਾ ਦੀਨਾਨਗਰ ਵਿੱਚ ਲਾਇਆ ਜਾ ਰਿਹਾ ਵਾ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਸਾਲ ਵਿੱਚ 3 ਮਹੀਨੇ ਦੀਨਾਨਗਰ ਆ ਕੇ ਰਹਿੰਦੇ ਹੁੰਦੇ ਸੀਗੇ। ਇਹ ਇੱਕ ਇਤਿਹਾਸਕ ਸ਼ਹਿਰ ਆ ਉਹਨਾਂ ਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ। ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਵਾ। ਔਰ ਮੈਂ ਇਹ ਸਮਝਦਾ ਵਾਂ ਕਿ ਜਿਹੜੇ ਲੋਕ ਇਹਨੂੰ ਡੱਕਦੇ ਨੇ, ਉਹ ਸਾਹਮਣੇ ਨਹੀਂ ਆਉਂਦੇ। ਜੇ ਸਾਹਮਣੇ ਆਉਣ ਤਾਂ ਲੋਕ ਉਹਨਾਂ ਦਾ ਬਾਈਕਾਟ ਕਰ ਦੇਣਗੇ। ਇੱਥੇ 50% ਸਿੱਖ ਆਬਾਦੀ ਇਸ ਹਲਕੇ 'ਚ ਵੀ ਤੇ ਨਰੋਟ ਵਿੱਚ ਵੀ ਹੈ ਤੇ ਪਾਸਕੂ ਸਾਡੇ ਕੋਲ ਪਠਾਨਕੋਟ ਵਿੱਚ ਵੀ ਹੈ ਵਾ। ਜੇ ਉਹ ਸਾਹਮਣੇ ਆ ਕੇ ਮਰਦਾਂ ਵਾਂਗੂ ਸਾਹਮਣੇ ਆਉਣ, ਉਹਨਾਂ ਦਾ ਭਵਿੱਖ ਜਿਹੜਾ ਵਾ ਇੱਕ ਖੂਹ ਦੇ ਵਿੱਚ ਡਿੱਗ ਪਊਗਾ।
ਲੰਗਾਹ ਸਾਹਿਬ, ਕੀ ਲੱਗਦਾ ਕਿਉਂ ਰੋਕਿਆ ਜਾ ਰਿਹਾ, ਪੁਲਿਸ ਵੱਲੋਂ ਕਿਉਂ ਰੋਕਿਆ ਜਾ ਰਿਹਾ ਵਾ ਪ੍ਰਤਿਮਾ ਲਗਾਉਣ?
ਪੁਲਿਸ ਵਾਲਿਆਂ ਕੋਲ ਕੋਈ ਜਵਾਬ ਨਹੀਂ। ਪੁਲਿਸ ਵਾਲੇ ਜਿਹੜੇ ਨੇ ਰੋਕ ਨਹੀਂ ਸਕਦੇ ਇਹਨਾਂ ਨੂੰ। ਕੱਲ੍ਹ ਨੂੰ ਸਾਡੀ ਵੀ ਲੋੜ ਪੈਣੀ ਹੈ। ਵੇਖੋ, ਆਉਣ ਵਾਲਾ ਸਮਾਂ ਜਿਹੜਾ ਵਾ ਨਾ, ਉਹ ਅਕਾਲੀ ਦਲ ਦੀ ਸਰਕਾਰ ਬਣਨੀ ਹੈ 27 ਚ। ਜੇ 1% ਰਹਿ ਗਈ ਤੇ ਬਣੂਗੀ ਕਾਂਗਰਸ ਦੀ, ਹੋਰ ਨਹੀਂ ਕੋਈ ਲੱਭਣਾ। ਇਹ ਲੋਕ ਕਿ ਹਨੇਰੇ ਵਿੱਚ ਨੇ, ਹਨੇਰੇ ਹਨੇਰੇ ਵਿੱਚ ਆਏ ਨੇ, ਹਨੇਰੇ ਹਨੇਰੇ ਵਿੱਚ ਰਾਜ ਕਰ ਗਏ।
ਕੋਈ ਦਬਾਅ ਪੁਲਿਸ ਤੇ ਸਰ, ਪ੍ਰੈਸ਼ਰ ਕੋਈ ਦਬਾਅ ਤੇ?
ਪੁਲਿਸ ਦੇ ਉੱਤੇ ਦਬਾਅ ਹੀ ਹੈ ਤੇ ਆ ਨਾਨਕੇ ਆ ਡੱਕਣ ਡਏ ਨੇ।
ਤੁਸੀਂ ਕਹਿ ਰਹੇ ਸੀ ਕੋਈ ਆਪ ਲੀਡਰਾਂ ਬਾਰੇ ਵੀ ਤੁਸੀਂ ਬੋਲ ਰਹੇ ਸੀ, ਉਹ ਕਿਹੜੇ ਨੇ, ਉਹ ਕਿਹਨਾਂ
ਮੈਂ ਕਹਿੰਦਾ ਆਪੇ ਨੰਗੇ ਹੋ ਜਾਣਗੇ ਜੇ ਸਾਹਮਣੇ ਆਏ ਤੇ।
ਠੀਕ ਹੈ, ਠੀਕ ਹੈ ਜੀ।
ਬੁੱਤ ਨੂੰ ਡੱਕਣ ਵਾਲੇ ਲੋਕ ਕੋਈ ਮਰਦ ਲੋਕ ਨਹੀਂ ਹੋ ਸਕਦੇ। ਇਹ ਉਹ ਮਹਾਰਾਜਾ ਰਣਜੀਤ ਸਿੰਘ ਆ ਜਿਹਨੇ ਸਾਰਿਆਂ ਨੂੰ ਇਕੱਠਿਆਂ ਨੂੰ ਲੈ ਕੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਉਹਦੀ ਵਜ਼ਾਰਤ ਦੇ ਵਿੱਚ ਸਨ।
ਹੁਣ ਇਹ ਪ੍ਰਤਿਮਾ ਲਾ ਕੇ ਸਾਰਿਆਂ ਨੇ ਘਰੋਂ ਘਰੀ ਚਲ ਜਾਣਾ, ਉਸ ਤੋਂ ਬਾਅਦ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਸਾਰਿਆਂ ਨੂੰ ਮੈਸੇਜ ਦੇਣਾ ਵੀ ਅਮਨ ਸ਼ਾਂਤੀ ਰੱਖਣੀ ਚਾਹੀਦੀ ਹੈ, ਭਾਈਚਾਰਕ ਸਾਂਝ ਕਿਸੇ ਕੀਮਤ ਤੇ ਵਿਗੜਨ ਨਹੀਂ ਦੇਣੀ ਚਾਹੀਦੀ ਤੇ ਪੁਲਿਸ ਵਾਲਿਆਂ ਨੂੰ ਸੰਜੀਦਗੀ ਤੋਂ ਕੰਮ ਲੈਣਾ ਚਾਹੀਦਾ। ਪੁਲਿਸ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਅੱਜ ਤੁਹਾਨੂੰ ਇਹਨਾਂ ਦੀ ਲੋੜ ਆ, ਕੱਲ੍ਹ ਸਾਡੀ ਵੀ ਲੋੜ ਤੁਹਾਨੂੰ ਪੈ ਸਕਦੀ ਹੈ ਤੇ ਤੁਸੀਂ ਇੰਨੀਆਂ ਮੱਥੇ ਤੇ ਅੱਖਾਂ ਨਾ ਰੱਖੋ।
ਨਹੀਂ, ਬਸ ਇੱਥੇ ਨਾ ਮਹਾਰਾਜਾ ਰਣਜੀਤ ਸਿੰਘ ਦੀ ਆਪਣੇ ਸਟੈਚੂ ਲਾਉਣ ਦੀ ਗੱਲ ਚੱਲ ਰਹੀ ਹੈ ਤੇ ਇਹਦੇ ਵਾਸਤੇ ਇਹਨਾਂ ਦੇ ਜਿਹੜੀ ਹੈਗੀ ਆ ਆਪਸ 'ਚ ਗੱਲਬਾਤ ਜਿਹੜੀ ਆ ਡੀਸੀ ਸਾਹਿਬ ਨਾਲ ਚੱਲ ਰਹੀ ਹੈ। ਜੋ ਵੀ ਉੱਥੋਂ ਆਰਡਰ ਆਉਣਗੇ, ਉਸ ਹਿਸਾਬ ਨਾਲ ਦੇਖ ਲਾਂਗੇ।
ਨਹੀਂ, ਪਰ ਸਰ, ਤੁਸੀਂ ਜਿਹੜੇ ਪਹੁੰਚੇ ਹੋ ਮੌਕੇ ਤੇ, ਕੀ ਕੋਈ ਰੋਕਣ ਵਾਸਤੇ ਪਹੁੰਚੇ ਹੋ ਜਾਂ ਤੁਹਾਨੂੰ ਵੈਸੇ ਤੁਸੀਂ ਡਿਊਟੀ ਲਾਈ ਹੈ ਵੀ ਪਬਲਿਕ ਇੰਨੀ ਇਕੱਠੀ ਹੋਣੀ ਹੈ?
ਨਹੀਂ, ਸਾਡਾ ਮਤਲਬ ਇਹ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਤੁਸੀਂ ਕੰਸਟਰਕਟ ਕਰ ਸਕਦੇ ਹੋ।
ਜੇ ਪਰਮਿਸ਼ਨ ਨਹੀਂ ਹੈਗੀ ਤਾਂ ਅਸੀਂ ਕਿਹਾ ਵੀ ਡੀਸੀ ਸਾਹਿਬ ਨਾਲ ਗੱਲ ਕਰਕੇ ਜੋ ਵੀ ਹੈ ਵਟਐਵਰ।
ਐਡਮਿਨਿਸਟ੍ਰੇਸ਼ਨ ਤੋਂ ਕੋਈ ਪਹੁੰਚਿਆ ਹੁਣ ਤੱਕ, ਕੋਈ ਡੀਸੀ ਸਾਹਿਬ ਵਗੈਰਾ ਜਾਂ ਐਸਡੀਐਮ ਸਾਹਿਬ?
ਹਾਂ, ਇਹ ਡੀਸੀ ਸਾਹਿਬ ਆ ਰਹੇ ਨੇ, ਆ ਰਹੇ।
ਵੇਖਿਆ ਗਿਆ ਤੁਸੀਂ ਵੀ ਸਰ ਬੈਠ ਕੇ ਥੱਲੇ ਡਿਊਟੀ ਨਿਭਾ ਰਹੇ ਸੀਗੇ, ਸਟੈਚੂ ਨਹੀਂ ਦਿੱਤਾ ਜਾ ਰਿਹਾ ਉਹਨੂੰ।
ਨਹੀਂ, ਦੇਖੋ, ਆਪਾਂ ਤਾਂ ਸਾਡਾ ਤਾਂ ਹੈਗਾ ਵੀ ਕਿਸੇ ਕਿਸਮ ਦੀ ਵੀ ਲਾਅ ਆਰਡਰ ਡਿਊਟੀ ਵਿੱਚ ਵਿਘਨ ਨਾ ਪਵੇ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਜਿਹੜਾ ਆਪਣਾ ਫਰਜ਼ ਨਿਭਾ ਰਹੇ ਹਾਂ।
ਤੁਹਾਡਾ ਆਰਡਰ ਨੂੰ ਲੈ ਕੇ ਜਾਂ ਰੋਕਣ ਵਾਸਤੇ?
ਤੇ ਨਹੀਂ, ਦੇਖੋ, ਗੱਲਾਂ ਬ੍ਰਦਰ ਇਸ ਤਰ੍ਹਾਂ ਹੈਗੀਆਂ ਕਿ ਸਾਡਾ ਕੰਮ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਬ੍ਰਦਰ ਤੁਸੀਂ ਜੀ ਸਦਕੇ ਲਾਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਲਾਓ ਤੁਸੀਂ, ਸਾਡਾ ਵੀ। ਲੇਕਿਨ ਜੇ ਪਰਮਿਸ਼ਨ ਨਹੀਂ ਹੈਗੀ, ਉਹਨਾਂ ਦੇ ਸੰਬੰਧ ਵਿੱਚ ਡੀਸੀ ਸਾਹਿਬ ਨਾਲ ਦੀ ਗੱਲ ਹੋ ਗਈ ਹੈ। ਡੀਸੀ ਸਾਹਿਬ ਨੇ ਉਹਨਾਂ ਨੂੰ ਸੋਮਵਾਰ ਦਾ ਟਾਈਮ ਵੀ ਦੇ ਦਿੱਤਾ।
ਮਤਲਬ ਪਰਮਿਸ਼ਨ ਨਹੀਂ ਹੈਗੀ ਇਹਨਾਂ ਕੋਲ?
ਮੇ ਵੀ ਸ਼ਾਇਦ ਇਹ ਕਹਿੰਦੇ ਹੈਗੀ ਹੈ, ਜੇ ਹੈਗੀ ਤਾਂ ਦਿਖਾ ਦੇਣਗੇ।
ਠੀਕ ਹੈ ਜੀ, ਠੀਕ।
ਹਾਂਜੀ।